ਤੁਸੀਂ ਦੇਖ ਰਹੇ ਹੋ DisccoverPlus, ਜੋ ਦਿਖਾਉਂਦਾ ਹੈ ਤੁਹਾਨੂੰ ਹਮੇਸ਼ਾ ਸੱਚ। ਅੱਜ ਖੜੇ ਹਾਂ ਅਸੀਂ ਲਾਡੋਵਾਲ Toll Plaza ਤੇ, ਜਿੱਥੇ ਕਿਸਾਨਾਂ ਨੇ ਧਰਨਾ ਲਾਇਆ ਪਿਛਲੇ ਕਈ ਦਿਨਾਂ ਤੋਂ। Toll Plaza ਜੇ ਤੁਸੀਂ ਦੇਖੋ ਬੰਦ ਕਰਾ ਦਿੱਤਾ ਗਿਆ ਹੈ ਤੇ ਕਿਸਾਨ ਇੱਥੇ ਧਰਨੇ ਤੇ ਬੈਠੇ ਨੇ। ਲਗਾਤਾਰ ਇਹ ਧਰਨਾ ਕਈ ਦਿਨਾਂ ਤੋਂ ਚੱਲ ਰਿਹਾ ਹੈ। ਕੱਲ ਪੰਜਾਬ ਵਿੱਚ ਕੈਪਟਨ ਸਰਕਾਰ ਨੇ ਕੁਝ ਫੈਸਲੇ ਕੀਤੇ ਨੇ, ਜਿਹਦੇ ਨਾਲ ਇਹ ਇਨਸ਼ੋਰ ਕੀਤਾ ਹੈ ਕਿ MSP ਬਣੀ ਰਹੇਗੀ, MSP ਤੋਂ ਘੱਟ ਕੋਈ ਵੇਚੇਗਾ, ਖਰੀਦੇਗਾ ਤੇ ਉਸ ਤੇ ਵੀ ਐਕਸ਼ਨ ਲਿਆ ਜਾਏਗਾ, 3 ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ। ਤੇ ਕਿਸਾਨ ਜਥੇਬੰਦੀਆਂ ਇੱਥੇ ਡਟੀਆਂ ਹੋਈਆਂ ਨੇ, ਲਗਾਤਾਰ ਲੰਗਰ ਵੀ ਚੱਲ ਰਿਹਾ ਤੇ ਲਗਾਤਾਰ ਜੋ ਹੈ ਇੱਥੇ ਗੱਲਬਾਤ ਚੱਲ ਰਹੀ ਹੈ। ਇੱਥੇ ਨਾ ਕੋਈ ਲੋਕ ਆਉਂਦੇ ਨੇ, ਬੈਠਦੇ ਨੇ ਤੇ ਇੱਥੇ ਆਪਦਾ ਹਾਅ ਦਾ ਨਾਅਰਾ ਮਾਰਨਾ ਜੋ ਹੈ ਆਪਦਾ ਇੱਕ ਫਰਜ਼ ਸਮਝਦੇ ਨੇ, ਬਹਿ ਕੇ ਹਾਜ਼ਰੀ ਲਵਾ ਕੇ ਜਾਂਦੇ ਨੇ। ਤੇ ਇਸ ਕਰਕੇ ਜੋ ਇਹਨਾਂ ਦੀ ਮਨਸ਼ਾ ਹੈ ਆਪਾਂ ਉਹ ਦੇਖੀਏ ਤੇ ਵੱਡੀ ਗਿਣਤੀ ਨਾਲ ਦੇਖੀਏ ਕਿਉਂ ਹੈ, ਕਿਉਂਕਿ ਇਰਾਦੇ ਇਹਨਾਂ ਦੇ ਨੇਕ ਨੇ, ਆਪਦੇ ਹੱਕਾਂ ਲਈ ਲੜ ਰਹੇ ਨੇ ਤੇ ਅਸੀਂ ਵੀ ਇਹਨਾਂ ਦੇ ਜੋ ਅਸੂਲ ਨੇ ਉਹਨਾਂ ਦੇ ਨਾਲ ਸਹਿਮਤ ਹਾਂ। ਤੇ ਕਿਉਂਕਿ ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ ਤੇ ਜਿਹੜੇ ਇਹਨਾਂ ਦੇ ਖਦਸ਼ੇ ਨੇ ਕਲੀਅਰ ਕਰਨੇ ਚਾਹੀਦੇ ਨੇ। ਹੁਣ ਆਪਾਂ ਇੱਥੇ ਕਿਸੇ ਦੋ ਚਾਰ ਬੰਦਿਆਂ ਨਾਲ ਗੱਲ ਕਰਾਂਗੇ ਤੇ ਜਾਣਾਂਗੇ ਉਹਨਾਂ ਦੇ ਵਿਚਾਰ। ਇੱਕ ਮਿੰਟ ਹਾਂਜੀ, ਤੁਸੀਂ ਦੱਸੋ ਕਿ ਕਾਹਦੇ ਵਾਸਤੇ ਧਰਨਾ ਲੱਗਿਆ ਹੈ?
ਇਹ ਜੀ ਧਰਨਾ ਲਾਇਆ ਆ ਜਿਹੜਾ ਨਾ ਇਹ ਮੋਦੀ ਦੇ ਜਿਹੜੇ ਬਿੱਲ ਪਾਸ ਕੀਤੇ ਆ ਜੱਟਾਂ ਦੀ, ਮਜ਼ਦੂਰਾਂ ਦੀ ਰੋਟੀ ਖੋਹਣ ਵਾਸਤੇ, ਉਹਦੇ ਕਾਰਨ ਧਰਨੇ ਚੱਲਦੇ ਆ ਇਹ।
ਹਾਂਜੀ, ਅੱਛਾ, ਕੱਲ ਜਿਹੜਾ ਕੈਪਟਨ ਸਾਹਿਬ ਨੇ ਕੀਤਾ ਵੀ MSP ਬਣੀ ਰਹੂਗੀ ਤਾਂ 3 ਸਾਲ ਦੀ ਸਜ਼ਾ ਹੋ ਸਕਦੀ ਹੈ ਜਿਹੜਾ ਘੱਟ ਵੇਚੂਗਾ, ਕੀ ਤੁਸੀਂ ਉਸ ਨੂੰ ਇੱਕ ਚੰਗਾ ਕਦਮ ਮੰਨਦੇ ਹੋ ਜਾਂ ਨਹੀਂ?
ਨਹੀਂ, ਜਿੰਨਾ ਚਿਰ ਉਹ ਮੋਦੀ ਨਹੀਂ ਫੈਸਲਾ ਦਿੰਦਾ ਨਾ, ਓਨਾ ਚਿਰ ਨਹੀਂ ਫੈਸਲਾ ਹੋਣਾ, ਓਨਾ ਚਿਰ ਧਰਨਾ ਜਾਰੀ ਰਹੂ।
ਬਿਲਕੁਲ ਸਹੀ ਗੱਲ ਹੈ, ਕਿਉਂਕਿ ਕਾਨੂੰਨ ਸੈਂਟਰ ਦੇ ਨੇ, ਸੈਂਟਰ ਨੇ ਅਪਰੂਵ ਕਰਨੇ ਨੇ, ਅਮੈਂਡਮੈਂਟ ਸੈਂਟਰ ਨੇ ਕਰਨੀ ਹੈ। ਇਸ ਕਰਕੇ ਸਟੇਟ ਗਵਰਨਮੈਂਟ ਆਪਦਾ ਜ਼ੋਰ ਤਾਂ ਲਾ ਰਹੀ ਹੈ, ਪਰ ਉਸ ਦਾ ਜ਼ੋਰ ਲਾਉਣ ਦਾ ਜਿੰਨਾ ਚਿਰ ਸੈਂਟਰ ਸਹਿਯੋਗ ਨਹੀਂ ਕਰੇਗਾ ਕੋਈ ਫਾਇਦਾ ਨਹੀਂ ਹੋਏਗਾ।
ਜਦ ਤੱਕ ਮੋਦੀ ਝੁਕਦਾ ਨਹੀਂ ਹੈ, ਓਨਾ ਚਿਰ ਧਰਨੇ ਚੱਕ ਨਹੀਂ ਹੋਣੇ, ਓਨਾ ਚਿਰ ਜਾਰੀ ਰਹੂਗਾ।
ਹਾਂ, ਬਿਲਕੁਲ। ਤੇ ਕਿਸਾਨ ਬਿਲਕੁਲ ਡਟੇ ਹੋਏ ਨੇ, ਕਹਿੰਦੇ ਜਿੰਨਾ ਚਿਰ ਸਾਨੂੰ ਸੈਂਟਰ ਝੁਕਦਾ ਨਹੀਂ ਹੈ, ਸਾਡੀਆਂ ਗੱਲਾਂ ਨਹੀਂ ਮੰਨੀਆਂ ਜਾਂਦੀਆਂ, ਤੇ ਅਸੀਂ ਲਗਾਤਾਰ ਇੱਥੇ ਆਪਦੇ ਧਰਨੇ ਜਾਰੀ ਰੱਖਾਂਗੇ। ਵੀਰਾਂ ਨਾਲ ਹੋਰ ਗੱਲ ਕਰਦੇ ਆ ਜੀ, ਕੀ ਇਸ ਦਾ ਧਰਨਿਆਂ ਦਾ ਅਸਰ ਪਊਗਾ ਸੈਂਟਰ ਸਰਕਾਰ ਤੇ?
ਬਿਲਕੁਲ ਜੀ, 100% ਅਸਰ ਪਊਗਾ। ਅਸੀਂ ਪਿੱਛੇ ਨਹੀਂ ਮੁੜਨਾ ਜਦੋਂ ਤੱਕ ਇਹਦਾ ਅਸਰ ਉਸ ਤੱਕ ਨਹੀਂ ਪਹੁੰਚਦਾ।
ਅੱਛਾ, ਤੇ ਅੱਜ ਤੁਸੀਂ ਟੋਲ ਪੋਸਟ ਬੰਦ ਕੀਤੀ ਹੈ ਤੇ ਇੱਥੋਂ ਬਹੁਤ ਸਾਰੇ ਲੋਕ ਲੰਘਦੇ ਨੇ, ਕੀ ਇਹ ਟੋਲ ਪੋਸਟ ਬੰਦ ਕਰਨ ਦਾ ਲੋਕਾਂ 'ਚ ਕੋਈ ਖੁਸ਼ੀ ਹੈ ਜਾਂ ਲੋਕਾਂ ਨੂੰ ਇਤਰਾਜ਼ ਹੈ ਜਾਂ ਲੋਕ ਕੀ ਇਸ ਨੂੰ ਕੋਈ ਕਨਵੀਨੀਅੰਸ ਮੰਨਦੇ ਆ, ਕੀ ਹੈ?
ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਫੈਲੀ ਜਦੋਂ ਦਾ Toll Plaza ਅਸੀਂ ਬੰਦ ਕੀਤਾ, ਕਿਉਂਕਿ ਇਹ ਜਿਹੜਾ Toll Plaza ਜੀ ਨਾ, ਇਹ ਹਿੰਦੁਸਤਾਨ ਦਾ ਸਭ ਤੋਂ ਮਹਿੰਗਾ ਤੇ ਸਭ ਤੋਂ ਵੱਡਾ Toll Plaza. ਇੱਥੇ ਟਰੱਕਾਂ ਵਾਲੇ ਇੰਨੀਆਂ ਸੀਸਾਂ ਦੇ ਕੇ ਲੰਘਦੇ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਉਤਰ ਕੇ ਇੱਥੇ ਆ ਕੇ ਸਾਡਾ ਧੰਨਵਾਦ ਕਰਕੇ ਜਾਂਦੇ ਆ। ਕਈ ਵਾਰੀ ਆਪਣੀ ਜੇਬ 'ਚੋਂ ਪੈਸੇ ਵੀ ਦਿੰਦੇ, ਅਸੀਂ ਕਹਿੰਦੇ ਪੈਸੇ ਨਹੀਂ ਲੈਣੇ ਹੈਗੇ, ਪਰ ਧੱਕੇ ਨਾਲ 150 ਦੇ ਕੇ ਜਾਂਦੇ, ਖੁਸ਼ੀ ਨਾਲ ਕਹਿੰਦੇ ਇੰਨੇ ਕੁ ਤਾਂ ਲੈ ਲਓ, ਤੁਸੀਂ ਬੈਠੇ ਆ, ਸਾਡਾ ਹੱਕ ਬਣਦਾ ਆ।
ਬਿਲਕੁਲ ਦਰੁਸਤ ਗੱਲ ਹੈ ਜੀ। ਇਹ ਬਹੁਤ ਮਹਿੰਗਾ Toll Plaza ਹੈ, 130 ਰੁਪਏ ਇੱਕ ਪਾਸੇ ਦੀ ਟੋਲ ਹੈ। ਜੇ ਜਲੰਧਰ ਜਾਣਾ ਹੈ 60 ਕਿਲੋਮੀਟਰ, ਯਾਨੀ 2 ਰੁਪਏ ਕਿਲੋਮੀਟਰ ਤੋਂ ਵੱਧ ਤੁਹਾਨੂੰ ਟੋਲ ਦੇਣੀ ਪੈਂਦੀ ਹੈ।
ਔਰ ਜੇ ਤੁਸੀਂ ਇੱਥੋਂ ਫਿਲੌਰ ਹੀ ਜਾਣਾ ਹੈ ਤਾਂ ਵੀ ਤੁਹਾਨੂੰ 130 ਰੁਪਏ ਦੀ ਟੋਲ ਵਨ ਵੇ ਦੇਣੀ ਪੈਂਦੀ ਹੈ, ਵਾਪਸ ਆਉਣ ਜਾਣ ਦੀ 180 ਰੁਪਏ ਹੁੰਦੀ ਹੈ। ਜੇ ਤੁਸੀਂ ਕੈਸ਼ ਤੇ ਦਿੰਦੇ ਹੋ, ਅੱਜ ਕੱਲ੍ਹ ਉਹ 260 ਹੋ ਜਾਂਦੀ ਹੈ, ਕਿਉਂਕਿ ਕੈਸ਼ ਤੇ ਡਬਲ ਪਾਸ ਬਣਨਾ ਬੰਦ ਹੋ ਗਿਆ। ਤੇ ਇਹ ਮਹਿੰਗਾ Toll Plaza ਹੈ। ਸੜਕ ਦੀ ਹਾਲਤ ਤੁਸੀਂ ਪਿੱਛੇ ਦੇਖੋ, ਜਾਮ ਲੱਗਿਆ ਸਤਲੁਜ ਦੇ ਪੁਲ ਤੇ, ਤਕਰੀਬਨ ਘੰਟਾ ਘੰਟਾ ਇਹ ਪੁਲ ਕੱਢਣ ਨੂੰ ਲੱਗਦਾ, ਇੱਥੋਂ ਗੱਡੀ ਲੰਘਣ ਨੂੰ ਘੰਟੇ ਤੋਂ ਉੱਪਰ ਲੱਗਦਾ। ਟਰੱਕ ਵਾਲੇ ਇੱਥੇ ਤੇਲ ਫੂਕ ਰਿਹਾ ਖੜੇ, ਤੇ ਸਰਕਾਰ ਸੋਚਦੀ ਆ ਵੀ ਟੋਲ ਲੈਣੀ ਹੈ। 130 ਰੁਪਈਆ ਟੋਲ ਦੇ ਕੇ ਆ ਬ੍ਰਿਜ 1 ਕਿਲੋਮੀਟਰ ਦਾ ਜੇ ਕ੍ਰਾਸ ਕਰਨ ਨੂੰ 1 ਘੰਟਾ ਲੱਗੇ, ਤੇ ਕੀ ਮੋਰਲ ਰਾਈਟ ਹੈ ਸਰਕਾਰ ਨੂੰ ਕੋਈ ਟੋਲ ਲੈਣ ਦਾ? ਇਹ ਸੋਚਣ ਵਾਲੀ ਗੱਲ ਹੈ ਤੇ ਸੋਚਣਾ ਚਾਹੀਦਾ। ਹਾਂਜੀ, ਕੀ ਕਹਿਣਾ ਚਾਹੋਗੇ?
ਮਤਲਬ ਨਿਰਮਲ ਸਿੰਘ ਨਿੰਮਾ, ਗੁਰੂ ਕਾ ਲੰਗਰ ਚੱਲ ਰਿਹਾ ਆ। ਅੱਜ ਮਹਾਂਪੁਰਸ਼ ਕਿਤੇ ਹੋਰ ਪਾਸੇ ਚਲੇ ਗਏ ਸੀਗੇ। ਜਦ ਦਾ 25 ਤਰੀਕ ਦੇ ਲੰਗਰ ਚੱਲ ਰਿਹਾ ਆ, ਭਾਵੇਂ 10,000 ਬੰਦਾ ਵੀ ਰੋਜ਼ ਦਾ ਲੰਗਰ ਤਿਆਰ ਕਰ ਸਕਦੇ ਆ ਬਾਬਾ ਨਿੰਮਾ ਜੀ। ਦਿਨ ਰਾਤ ਚੱਲ ਰਹੇ ਆ, ਗੁਰੂ ਕਾ ਲੰਗਰ ਛਕ ਰਹੇ, ਬਹੁਤ ਜ਼ਿਆਦਾ ਬਾਹਰੋਂ ਲੰਗਰ ਛਕਦੇ ਆ। ਅਸੀਂ ਨਰਿੰਦਰ ਮੋਦੀ ਨੂੰ ਇਹ ਕਹਿੰਦੇ ਕਿ ਵੀ ਜਿਹੜਾ ਕਿਸਾਨ ਰੇਲਾਂ ਤੇ ਆ ਗਿਆ, ਸੜਕਾਂ ਤੇ ਆ ਗਿਆ, ਜਦੋਂ ਅਸੀਂ ਵੋਟਾਂ ਸੀਗੀਆਂ ਉਹਨੇ ਤੁਹਾਨੂੰ ਵੋਟਾਂ ਪਾਈਆਂ, ਇਹਨਾਂ ਨੂੰ ਮੰਨ ਲੈਣਾ ਚਾਹੀਦਾ ਹੈ ਜੋ ਕਿਸਾਨਾਂ ਵਾਸਤੇ ਜੋ ਉਹਨਾਂ ਨੇ ਕਿਹਾ ਵਿਚੋਲਗੀ ਵਿੱਚ ਨਹੀਂ ਪਾਉਣੀ, ਜੋ ਕਿਸਾਨ ਚੀਜ਼ ਨੂੰ ਨਹੀਂ ਮੰਨ ਰਹੇ, ਇਹਨਾਂ ਨੂੰ ਆਪ ਮੋਦੀ ਸਾਹਿਬ ਨੂੰ ਮੰਨਣਾ ਚਾਹੀਦਾ, ਕਿਉਂਕਿ ਵਧੀਆ ਗੱਲ ਨਹੀਂ ਹੈਗੀ।
ਹੌਸਲੇ ਬੁਲੰਦ ਨੇ ਜੀ, 10,000 ਬੰਦੇ ਨੂੰ ਲੰਗਰ ਛਕਾਉਣ ਦੇ ਇਰਾਦੇ ਨੇ ਇਹਨਾਂ ਦੇ। ਕਾਕਾ, ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਕਿਸ ਮੰਤਵ ਨਾਲ ਸੇਵਾ ਕਰ ਰਹੇ ਹੋ ਤੁਸੀਂ?
ਮਨ ਸੰਤ ਦੀ ਸੇਵਾ ਸਾਡੀ ਆਈ ਆ, ਜਿੰਨੀ ਸੰਗਤ ਆਉਂਦੀ ਅਸੀਂ ਸਭ ਨੂੰ ਪ੍ਰਸਾਦਾ ਛਕਾ ਲੈਂਦੇ ਆ। ਕੋਈ 1000 ਬੰਦਾ ਆ ਜਾਏ, ਕੋਈ 10,000 ਬੰਦਾ ਆ ਜਾਏ, ਸਾਨੂੰ ਵੱਲ ਕੋਈ ਨਹੀਂ। ਸਵੇਰੇ 9 ਵਜੇ ਆ ਜਾਂਦੇ ਆ, ਰਾਤ ਦੇ 11 ਵਜੇ ਤੱਕ ਲੰਗਰ ਚੱਲਦਾ ਹੈ। ਗੁਰਦੁਆਰਾ ਮਾਹੂ ਸਾਹਿਬ, ਕਾਰ ਸੇਵਾ ਦਿੱਲੀ ਵਾਲਿਆਂ ਦੀ।
ਅੱਛਾ, ਬਹੁਤ ਬਹੁਤ ਸ਼ੁਕਰੀਆ ਇਹਨਾਂ ਸਾਰੇ ਭਰਾਵਾਂ ਦਾ। ਇਹ ਟੋਲ ਪਲਾਜ਼ੇ ਦਾ ਹਾਲ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਵੀ 130 ਰੁਪਈਆ ਟੋਲ ਲੈ ਕੇ 1 ਕਿਲੋਮੀਟਰ ਲੰਘਣ ਵਾਸਤੇ ਸਵਾ ਘੰਟਾ ਲੱਗ ਰਿਹਾ ਹੈ ਤੇ ਤੇਲ ਫੂਕ ਰਹੇ ਨੇ। ਹੁਣ ਆਰਮੀ ਦੀ ਕਨਵਾਈ ਵੀ ਵਿੱਚ ਫਸੀ ਖੜੀ ਹੈ, ਕੋਈ ਪ੍ਰੋਵੀਜ਼ਨ ਨਹੀਂ ਹੈ, ਕੋਈ ਮੈਨੇਜਮੈਂਟ ਨਹੀਂ ਹੈ ਤੇ ਟੋਲ ਸਿਰਫ ਲਈ ਜਾ ਰਹੀ ਹੈ। ਕੀ ਇਹ ਟੋਲ ਜਾਇਜ਼ ਹੈ? ਇਹ ਸਵਾਲ ਸੋਚਣ ਵਾਲਾ ਕਿ ਜਦੋਂ ਰੋਡ ਦੀ ਕੰਡੀਸ਼ਨ ਇਹ ਹੈ, ਬ੍ਰਿਜ ਬੰਦ ਪਿਆ ਔਰ ਲਗਾਤਾਰ ਲਾਈਨਾਂ ਲੱਗ ਰਹੀਆਂ ਨੇ, ਉਸ ਦੇ ਬਾਵਜੂਦ ਵੀ ਟੋਲ ਲੈਣਾ ਚਾਹੁੰਦੀ ਹੈ ਸਰਕਾਰ, ਟੋਲ ਲੈਣਾ ਚਾਹੁੰਦੀਆਂ ਨੇ ਕੰਪਨੀਆਂ, ਤੇ ਕੀ ਇਹ ਮੋਰਲੀ ਕਰੈਕਟ ਹੈ ਵੀ ਇੰਨੀ ਮਹਿੰਗੀ ਟੋਲ ਲਾ ਕੇ ਵੀ ਸੜਕ ਦੀ ਹਾਲਤ ਇਹ ਹੋਵੇ ਜਿੱਥੇ ਸਵਾ ਸਵਾ ਘੰਟੇ ਇੱਕ ਪੁਲ ਕ੍ਰਾਸ ਕਰਨ ਤੇ ਲੱਗੇ? ਕੱਲ ਕੈਪਟਨ ਸਰਕਾਰ ਨੇ ਜੋ ਸਜ਼ਾ ਦਾ ਪ੍ਰਾਵਧਾਨ ਕੀਤਾ ਤੇ ਬਿੱਲਾਂ ਦੀ ਨਿਖੇਧੀ ਕਰਕੇ ਬੰਦ ਕੀਤਾ, ਕੀ ਇਹਦੇ ਨਾਲ ਵਾਕਈ ਕਿਸਾਨਾਂ ਨੂੰ ਕੋਈ ਭਰੋਸਾ ਮਿਲੇਗਾ ਜਾਂ ਇਹ ਸਿਰਫ ਕਾਗਜ਼ੀ ਕਾਰਵਾਈ ਹੈ?
ਦੇਖੋ ਜੀ, ਕਿਹੜਾ ਕੱਲ ਕੈਪਟਨ ਸਾਹਿਬ ਨੇ ਕਿਹਾ, ਫੈਸਲਾ ਕੀਤਾ ਆਪਣੇ ਕਾਨੂੰਨ ਦੋ ਰੱਦ ਕੀਤੇ, ਆਪਣੇ ਕਣਕ ਤੇ ਝੋਨੇ ਦੀ ਕਿਹੜੀ ਉਹ ਦੋਹਾਂ ਤੇ, ਜਾਣੀ ਕਿ ਕਣਕ ਝੋਨੇ ਤੇ ਵੀ ਕੀਤਾ ਆ, ਬਾਕੀ ਹੋਰ ਫਸਲਾਂ ਤੇ ਨਹੀਂ ਕੀਤਾ। ਬਾਕੀ ਜੋ ਅੱਜ ਕਿਸਾਨ ਯੂਨੀਅਨ ਦੀ ਸਾਡੀ ਮੀਟਿੰਗ ਚੱਲ ਰਹੀ ਹੈ 31 ਜਥੇਬੰਦੀਆਂ ਦੀ ਚੰਡੀਗੜ੍ਹ, ਜੋ ਉਹਨਾਂ ਦਾ ਸ਼ਾਮ ਤੇ ਫੈਸਲਾ ਆਊਗਾ ਉਸ ਹਿਸਾਬ ਨਾਲ ਵੀ ਅਸੀਂ ਆਪਣਾ ਦੇਖਾਂਗੇ ਗਾਂਹ ਕੀ ਕਾਰੋਬਾਰ ਚੱਲ ਰਿਹਾ ਜੀ।
ਬਿਲਕੁਲ ਸਹੀ ਗੱਲ ਕੀਤੀ ਆ ਵੀਰ ਨੇ, ਕਿਉਂਕਿ MSP ਦਾ ਜੋ ਮੁੱਦਾ ਕੱਲ ਕੀਤਾ, ਪ੍ਰੋਟੈਕਸ਼ਨ ਕੀਤੀ ਹੈ, ਉਹ ਸਿਰਫ ਝੋਨੇ ਔਰ ਕਣਕ ਬਾਰੇ ਹੈ ਤੇ ਬਾਕੀ ਫਸਲਾਂ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਨਰਮਾ ਤੇ ਮੱਕੀ ਆਮ ਤੌਰ ਤੇ MSP ਤੋਂ ਥੱਲੇ ਵਿਕਦੀਆਂ ਨੇ। ਕਿਉਂ?
ਉਹਨਾਂ ਤੇ ਜੋ ਉਸ ਤੋਂ ਥੱਲੇ ਵੇਚੇ ਜਾਂ ਖਰੀਦੇ, ਉਹਨਾਂ ਤੇ ਪਰਚੇ ਵੀ ਕਿਉਂ ਨਾ ਹੋਣ, ਉਹਨਾਂ ਤੇ ਕਿਉਂ ਸਜ਼ਾ ਨਾ ਹੋਵੇ? ਇਹ ਵਾਜਬ ਪੁਆਇੰਟ ਹੈ ਤੇ ਕਿਸਾਨ ਯੂਨੀਅਨ ਇਹਦੇ ਬਾਰੇ ਸੋਚ ਰਹੀਆਂ ਨੇ ਤਾਂ ਉਸ ਤੋਂ ਬਾਅਦ ਹੀ ਕੋਈ ਫੈਸਲਾ ਲੈਣਗੇ। ਧੰਨਵਾਦ ਜੀ ਤੁਹਾਡਾ।
ਸੰਤੋਖ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅਸੀਂ ਮਤਲਬ ਜੋ ਕੱਲ ਪੰਜਾਬ ਗੌਰਮੈਂਟ ਨੇ ਜਾਂ ਬਾਕੀ ਪੋਲੀਟੀਕਲ ਪਾਰਟੀਆਂ ਨੇ ਕੀਤਾ, ਉਹ ਇੰਨਾ ਹੀ ਕਾਫੀ ਨਹੀਂ ਹੈ, ਕਿਉਂਕਿ ਦੋ ਫਸਲਾਂ ਤੇ ਰੇਟ ਦੀ ਗਾਰੰਟੀ ਲੈ ਕੇ ਸਾਡੀ ਜਾਨ ਨਹੀਂ ਛੁੱਟਦੀ, ਕਿਉਂਕਿ ਸਰਕਾਰ ਤਾਂ MSP 23 ਫਸਲਾਂ ਤੇ ਤੈਅ ਕਰਦੀ ਆ, ਤੇ ਜੇ ਅਸੀਂ ਦੋ ਤੇ ਰੱਖਦੇ ਆ ਤੇ ਸਾਡਾ ਜਿਹੜਾ ਭਵਿੱਖ ਖਤਰੇ 'ਚ ਆ। ਸਾਡਾ ਪਾਣੀ ਬਿਲਕੁਲ ਥੱਲੇ ਚਲੇ ਗਿਆ, ਝੋਨਾ ਜਿਹੜਾ ਸਾਡੇ ਯੋਗ ਨਹੀਂ ਬਣਨਾ ਗਾਹਾਂ, ਜਿਹੜਾ ਸਾਡਾ ਇਹ ਜਿਹੜਾ ਰਾਜਸਥਾਨ ਬਣ ਜਾ ਰਹੀ ਸਾਡੀ ਜ਼ਮੀਨ। ਲੜਾਈ ਇੱਥੇ ਮੁੱਕਣੀ ਨਹੀਂ, ਲੜਾਈ ਤਾਂ ਗਾਂਹ ਚੱਲਣੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਇੱਕ ਪਾਣੀ ਦਾ ਮਸਲਾ ਵੀ ਉਠਾਇਆ ਵੀ ਸਾਡਾ ਪਾਣੀ ਥੱਲੇ ਜਾ ਰਿਹਾ। ਜੇ ਇਸ ਤਰ੍ਹਾਂ ਦੀਆਂ ਫਸਲਾਂ ਅਸੀਂ ਬੀਜਦੇ ਰਹਾਂਗੇ, ਦੋ ਫਸਲਾਂ ਨੂੰ ਤਰਜੀਹ ਦੇਵਾਂਗੇ, ਤਾਂ ਸਾਡੇ ਪਾਣੀ ਦੀ ਬਹੁਤ ਵੱਡੀ ਕਿੱਲਤ ਆਏਗੀ, ਜੋ ਨਾਸਾ ਨੇ ਵੀ ਸਾਨੂੰ ਵਾਰਨ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।